ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਇੱਕ ਆਪਾਂ ਗੱਲ ਜ਼ਰੂਰੀ ਕਰਨੀ ਹੈ, ਜੋ ਕਿ ਆਪਾਂ ਖਾਂਦੇ ਪੀਂਦੇ ਆ, ਰੇਹੜੀਆਂ ਤੋਂ ਖਾਂਦੇ ਆ ਜਾਂ ਕੁਝ ਹੋਰ ਆ। ਤੇ ਇੱਕ ਥੋੜੇ ਕੁ ਦਿਨ ਹੋ ਗਏ ਪਹਿਲਾਂ ਇੱਕ ਮੋਹਾਲੀ ਦੀ ਵੀਡੀਓ ਆਈ ਸੀ, ਜਿਹਦੇ ਵਿੱਚ ਕਿ ਗਲੀਆਂ ਸੜੀਆਂ ਸਬਜ਼ੀਆਂ, ਗੰਦ ਮੰਦ ਤੇ ਹੋਰ ਬਹੁਤ ਕੁਛ ਸੀ। ਕੱਲਾ ਕੱਲਾ ਮੋਹਾਲੀ ਦਾ ਨਹੀਂ, ਇੱਥੇ ਥਾਂ ਥਾਂ ਜਿੱਥੇ ਮਰਜ਼ੀ ਲਾ ਲਓ ਸ਼ਹਿਰ ਦੇ ਵਿੱਚ, ਜਿੱਥੇ ਇਹਨਾਂ ਨੇ ਪਰਦੇਸੀਆਂ ਨੇ ਰੇਹੜੀਆਂ ਲਾਈਆਂ, ਉਹ ਗੰਦ ਹੀ ਖਵਾਉਂਦੇ ਆ। ਕੀ ਆ, ਇੱਕ ਥੁੱਕ ਸਿੱਟੀ ਜਾਂਦੇ ਆ ਵਿੱਚ, ਕੋਈ ਹੱਥ ਨਹੀਂ ਧੋਣੇ ਜਾਂ ਕੋਈ ਗਲਵਜ਼ਾਂ ਦੀ ਇਸਤੇਮਾਲ ਨਹੀਂ, ਕੁਛ ਨਹੀਂ ਕਰਦੇ। ਤੇ ਉਹਨਾਂ ਨੇ ਗੰਦ ਮੰਦ ਆਪਾਂ ਨੂੰ ਇੰਨਾ ਇੰਨੀ ਕੁ ਕਗਾਰ ਦੇ ਵਿੱਚ ਖਵਾਉਂਦੇ ਆ ਤੇ ਆਪਾਂ ਨੂੰ ਆਪ- ਆਪਦੇ ਆਪ ਨੂੰ ਹੁਣ ਸ਼ਰਮ ਮਹਿਸੂਸ ਹੋਣ ਲੱਗ ਗਈ। ਵਿੱਚ ਥੁੱਕ ਸੱਟਦੇ ਆ, ਕੱਛਾਂ 'ਚ ਮਸਲੀ ਜਾਂਦੇ ਆ। ਜਿਹੜੇ ਮੋਮਜ਼ ਖਾਂਦੇ ਆ, ਸਪਰਿੰਗ ਰੋਲ ਖਾਂਦੇ ਆ, ਗੋਲ ਗੱਪੇ ਖਾਂਦੇ, ਜਿਹੜਾ ਕਿ ਫਾਸਟ ਫੂਡ ਆ, ਇਹਨਾਂ ਨੂੰ ਤੁਸੀਂ ਅਵਾਇਡ ਕਰੋ ਥੋੜ੍ਹਾ ਜਿਹਾ, ਇਹਨਾਂ ਤੋਂ ਨਾ ਖਾਓ, ਜੋ ਕਿ ਇਹ ਤੁਹਾਡੇ ਸਿਹਤ ਲਈ ਮਾੜਾ ਗਾ। ਜੋ ਤੁਸੀਂ ਕੰਮ ਕਰਦੇ ਆ, ਇਹ ਤੁਹਾਡੇ ਲਈ ਗਲਤ ਆ। ਆਜੋ ਇੱਕ ਤੁਹਾਨੂੰ ਮਾੜੀ ਜਿਹੀ ਵੀਡੀਓ ਦਿਖਾਉਣੇ ਆ, ਆ ਜਾ ਮਾੜਾ ਜਿਹਾ।
ਹੁਣ ਚੱਲ।
ਅੰਦਰ ਦੇਖੀਏ ਮਾੜਾ ਜਿਹਾ।
ਸਪਰਿੰਗ ਰੋਲ, ਮੋਮੋਸ ਬੋਲੋ।
ਇਹ ਪਾਜੀ ਵੀ ਆਏ ਅੰਦਰ। ਦੇਖ ਲਿਆ ਤੈਨੇ?
ਹਾਂਜੀ ਹਾਂ, ਦੇਖ ਲਿਆ।
ਆਇਓ ਹਮੇ ਵੀ ਦੇਖ ਲਈਏ ਮਾੜਾ ਜਿਹਾ, ਲੋਕਾਂ ਨੂੰ ਦਿਖਾ ਦਈਏ ਨਾਲੇ।
ਚਲੋ ਆ ਜਾਓ,
ਆਇਓ ਆ ਦੇ ਇੱਥੇ ਸ਼ੁਰੂ ਕਰ ਲੈ ਰਵੀ।
ਇੱਥੇ ਸ਼ੁਰੂ ਕਰ ਲੈ। ਆ ਪਹਿਲਾਂ ਤਾਂ ਬਾਥਰੂਮ ਵਿੱਚ ਦੇਖੋ, ਇਟਾਲੀਅਨ ਟਾਇਲ ਲੱਗੀ ਹੋਈ ਹੈ। ਬਾਥਰੂਮ ਵਿੱਚ ਇਟਾਲੀਅਨ ਟਾਇਲ ਲੱਗੀ ਹੋਈ ਹੈ ਜੀ।
ਆਹ ਦੇਖ ਲਓ, ਪਤੀਲਾ ਕਿੱਥੇ ਪਿਆ ਜੀ ਬਾਥਰੂਮ 'ਚ?
ਇਸੀ ਪਤੀਲੇ ਕੇ ਉਹ ਢੱਕਣ ਉੱਪਰ ਬਣਨੇ ਆ ਇਹ।
ਐਸੇ ਪਤੀਲੇ ਤੇ ਉੱਪਰ ਬਣਨੇ ਆ। ਆਹ ਦੇਖ ਲਓ ਬਣਦਾ।
ਵੈਰੀ ਨਾਈਸ ਯਹਾਂ ਸੇ ਆਹ ਵੈਰੀ ਗੁੱਡ।
ਨਹੀਂ ਜੀ, ਸਫਾਈ ਕਰਨੀ ਹੈ ਜੀ।
ਆਹ ਦੇਖ ਲਓ
ਇਹ ਇਹ ਹੈ, ਇਹ ਓਨਰ ਹੈਗੇ ਭਾਈ ਸਾਹਿਬ।
ਆਪ ਸਫਾਈ ਕਿਤਨੀ ਕਰ ਲੋਗੇ?
ਨਹੀਂ, ਆਪ ਤਾਂ ਸਾਰੇ ਕਰਨਾ ਹੈ। ਹੱਥ ਪੱਟ ਕੇ ਥੱਲੇ ਦੇ ਵੱਢੂਗਾ।
ਸਾਰੀ ਤੋੜ ਭੰਨ ਦੁਬਾਰਾ ਕਰ ਦੋਗੇ?
ਕਰਦੇ
ਬਿਰਿਆਨੀ। ਉਹਨਾਂ ਸਭ ਧਿਆਨ ਰੱਖੋ।
ਉਹ ਤੇਲ ਦਿਖਾਇਓ ਵੀਰੇ। ਆ ਤੇਲ ਪਿਆ ਜੀ।
ਆ ਮੋਮੋਸ ਦੇਖੋ ਜੀ, ਵਾਹ ਜੀ ਵਾਹ, ਦੇਖੋ ਕਿਸ ਤਰ੍ਹਾਂ ਢੱਕ ਕੇ ਸਾਫ ਸੁਥਰੇ ਢੰਗ ਰੱਖੇ ਹੋਏ ਨੇ।
ਓ ਮਾਈ, ਆਹ ਜਿਹੜੇ ਤੁਸੀਂ ਖਾਣੇ ਆ ਸ਼ਾਮ ਨੂੰ ਸਪਰਿੰਗ ਰੋਲ ਬਾਈ ਜੀ, ਸੱਤ ਸੈਕਟਰ ਸੱਤ ਫੇਸ ਮੋਹਾਲੀ, ਸਾਰੇ ਮੋਹਾਲੀ 'ਚ ਇਹ ਜਾਣੇ ਆ ਇੱਥੋਂ।
ਆ ਪੱਤ ਗੋਭੀ ਦੇਖ।
ਪੱਤ ਗੋਭੀ ਤਾਂ ਬਾਹਰ ਪਈ ਹੈ।
ਆ ਯਾਰ ਇੱਧਰ ਦੇਖ ਰਵੀ, ਹਲੇ ਤਾਂ ਕੁਝ ਵੀ ਨਹੀਂ ਹੈ।
ਮਾੜਾ ਜਿਹਾ ਤੇਲ ਦਿਖਾ ਜਿਹੜਾ ਹੁਣੀ ਬਦਲੇ ਇਹਨਾਂ ਨੇ, ਦੇਖ ਕਿੰਨਾ ਫਰੈਸ਼ ਹੈ।
ਇੱਧਰ ਦੇਖ।
ਆਹ ਦੇਖੋ, ਇਹ ਫਰੈਸ਼ ਤੇਲ ਜਿਹ 'ਚ ਬਣੇ ਆ। ਆਹ ਪਏ ਆ ਮੱਖੀਆਂ ਮੱਛਰਾਂ 'ਚ।
ਵੀ ਪਿਆ ਥੱਲੇ, ਕੁੱਕਰ ਵੀ ਪਿਆ ਦੇਖੋ, ਕੁੱਕਰ ਮਾ ਵੀ ਤੇਲ ਹੈਗਾ ਦੇਖੋ, ਇਵਾਂ ਮਾਰ ਰਿਹਾ।
ਆਹ ਲਓ, ਇਹ 'ਚ ਬਣ ਰਹੇ ਆ ਬਾਈ। ਇਹ ਯਾਰ ਮਾਰਨਾ ਨਹੀਂ। ਇਹ ਦੇਖੋ ਸੌਸ ਆ ਪਈ, ਮੱਖੀ ਮੱਛਰ। ਆਹ ਲਓ, ਐਂ ਇਹ ਆਪ ਗਿਰੇ ਹੋਏ ਆ।
ਮਰੂਗੇ ਪ੍ਰੀਤ।
ਆਹ ਆ ਪਿਆ ਲੈ ਸਪਰਿੰਗ ਰੋਲ। ਸਾਡੇ ਬੰਦੇ ਜਿਹੜੇ ਆਏ ਦੇਖਣ, ਇਹਨਾਂ ਤਾਂ ਸੌਂ ਖਾਲੀ ਕਹਿੰਦੇ ਅੱਜ ਤੋਂ ਬਾਅਦ ਤਾਂ ਖਾਂਦੇ ਨਹੀਂ।
ਇੱਧਰ ਵੀ ਪਏ ਆ, ਇੱਧਰ ਵੀ ਪਏ ਆ, ਦੇਖੋ। ਓ ਹੋ ਹੋ, ਆ ਮੰਜੇ ਦੇ ਥੱਲੇ ਵੀ ਹੈ।
ਉਹ ਲੈ ਆਹ ਦੇਖੋ ਜੀ, ਬੈੱਡ ਦੇ ਨੀਚੇ ਆਹ ਉੱਪਰ ਪਿਆ। ਆਹ ਲਓ, ਆਹ ਜਿਹੜੇ ਸਪਰਿੰਗ ਰੋਲ ਤੁਸੀਂ ਖਾਣੇ ਆ ਬਾਈ ਜੀ।
ਆ ਮੰਜਿਆਂ ਦੇ ਥੱਲੇ ਪਏ ਆ ਜੀ।
ਵਾਹਿਗੁਰੂ,
ਇਹ
ਆਹ ਲਓ,
ਚੂਹੇ ਚੂਹਿਆਂ ਨੇ ਖਾਇਆ ਵਾ।
ਇਹ ਬਣ ਕੇ ਬਾਹਰ ਜਾ ਰਹੇ ਆ, ਜਿਹੜਾ ਤੁਹਾਨੂੰ ਵੀਡੀਓ ਸਟਾਰਟਿੰਗ ਦਿਖਾਇਆ।
ਮਾਈ ਗॉड ਯਾਰ,
ਓ ਮਾਈ ਗॉड,
ਆ ਜੀ ਮੋਮੋਸ ਖਾਣੇ ਵਾਲੇ ਦੋਸਤੋ, ਆਹ ਦੇਖ ਲਓ, ਆਹ ਖਾ ਰਹੇ ਦਵੇਂ।
ਨੇਪਾਲੀ ਫੜੇ ਆ ਜਿਹੜੇ ਸਾਹਮਣੇ ਮੋਮੋਸ ਖਾ ਰਹੇ ਹੋ, ਸਪਰਿੰਗ ਰੋਲ ਖਾਣ ਕਿਹਾ ਸਾਰੇ ਕਹਿੰਦੇ ਆਰਡਰ ਮਾ ਪੰਜ ਫਰਾਈ ਕਰਕੇ ਨਾ ਆ ਭੇਜਣੇ ਆ ਉਧਰ ਪੰਮੀ ਕਨੀ।
ਆਹ ਦੇਖੋ, ਇੱਥੇ ਆ ਟੇਬਲ ਤੇ ਬਣਦਾ ਸਾਰਾ ਸਮਾਨ। ਫਰਿੱਜ, ਆਹ ਫਰਿੱਜ ਹੈ।
ਇੱਥੇ ਹੀ ਆ, ਮਟੌਰ ਹੀ ਹੈ। ਮੈਂ ਤਾਂ ਖਾ ਦਿਆਂ ਤੈਨੂੰ। ਓ ਹੋ ਹੋ ਹੋ, ਆ ਇੱਧਰ ਵੀ ਆ ਬਾਈ, ਇੱਧਰ ਵੀ ਖਜ਼ਾਨਾ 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 ਖਜ਼ਾਨਾ।
ਓ ਮਾਈ ਗॉड, ਆਹ ਦੇਖੋ ਜੀ ਪਨੀਰ।
ਵਾਹ ਜੀ ਵਾਹ, ਪੂਰੀ ਹੈ ਆ ਦਰਬਾਰੇ ਕੇ ਘਰ ਵੀ ਲਾ
ਆਹ ਲਓ, ਸਮੈਲ ਮਾਰ ਰਹੀ ਯਾਰ, ਸਮੈਲ ਮਾਰ ਰਹੀ। ਇਹ ਆਹ ਦੇਖੋ, ਐਹੀਂ ਇਹ ਪਏ ਆ ਸੁੱਤੇ।
ਉੱਪਰ ਪਏ ਹੈ।
ਨੀਚੇ ਸਮਾਨ ਪਿਆ ਬਣਾਇਆ ਹੋਇਆ, ਉੱਪਰ ਇਹ ਆਪ ਗਿਰੇ ਹੋਏ ਆ।
ਆ ਗੋਭੀ ਦਿਖਾਓ ਮੜੀ ਜੀ।
ਇਹ ਉਠਾ ਨਾ।
ਆ ਜਿਹੜੀ ਗੋਭੀ ਅੱਜ ਤੋੜ ਕੇ ਲਏ ਆ, ਉਹ ਦਿਖਾਓ।
ਇਹ ਉਠਾ। ਇਹ ਕੀ ਚੀਜ਼ ਹੈ?
ਚਿਕਨ।
ਆ ਚਿਕਨ ਹੈ ਜੀ, ਦੇਖੋ।
ਹਾਏ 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 ਹਾਏ, ਚਿਕਨ ਵੀ ਹੈਗਾ।
ਬਾਈ, ਇਹ ਸਾਰਾ ਬਣ ਕੇ ਮੋਹਾਲੀ ਜਾਂਦਾ।
ਮੋਹਾਲੀ ਮਟੌਰ।
ਕੱਲੇ ਕੱਲੇ ਸੈਕਟਰਾਂ ਕੇ ਵਿੱਚੋਂ ਜਾਂਦਾ ਜਿੱਥੋਂ ਤੁਸੀਂ ਖਾਣੇ ਆ। ਹੁਣ ਦੇਖ ਲਓ।
ਲੈ ਪੱਟ ਕੇ ਲੈ।
ਇਹ ਆ ਦੇਖੋ।
ਆ ਦੇਖੋ, ਇਹ ਇਹ ਜੀ ਗੋਭੀ ਦੇਖੀ ਕਿਸੇ ਨੇ ਤਾਜੀ?
ਜਿਹੜੀ ਗੋਭੀ ਦਾ ਬਣ ਰਿਹਾ।
ਜਿਹੜੀ ਗੋਭੀ ਦਾ ਬਣ- ਹਾਂ, ਇੱਕ
ਐ ਨਾ ਸੋਚੋ ਵੀ ਇੱਕ ਪੀਸ ਚੱਕੇ ਵਾਲਾ।
ਆ ਤੁਸੀਂ ਵੀਡੀਓ ਵੇਖੀ ਹੈ, ਇਹਦੇ ਵਿੱਚ ਸਾਫ਼ ਪਤਾ ਲੱਗਦਾ ਵੀ ਉਹਦੇ ਵਿੱਚ ਕੀ ਆ, ਗਲੀਆਂ ਸੜੀਆਂ ਸਬਜ਼ੀਆਂ ਜੋ ਕਿ ਆਪਣੇ ਲਈ ਹਾਨੀਕਾਰਕ ਆ। ਵੀਰੋ, ਇੱਕ ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਹੈ, ਜੇ ਕੋਈ ਆਪਣਾ ਪੰਜਾਬੀ ਬੰਦਾ ਰੇਹੜੀ ਲਾਉਂਦਾ ਤੇ ਉਹਦੀ ਆਪਾਂ ਹੈਲਪ ਜ਼ਰੂਰ ਕਰਿਆ ਕਰੋ, ਉਹਦੀ ਮਦਦ ਕਰਿਆ ਕਰੋ। ਕੋਈ ਨਹੀਂ, ਲੂਣ ਮਿਰਚ ਵੱਧ ਘੱਟ ਹੋ ਜੂ, ਕੋਈ ਚੱਕਰ ਨਹੀਂ। ਤੁਹਾਨੂੰ ਸਾਫ਼ ਸੁਥਰਾ ਤਾਂ ਖਵਾਉਂਦਾ, ਤੁਹਾਨੂੰ ਚੰਗਾ ਤਾਂ ਖਵਾਉਂਦਾ, ਤੁਹਾਨੂੰ ਵਧੀਆ ਖਵਾਉਂਦਾ, ਜਿਹੜਾ ਤੁਹਾਡੀ ਸਿਹਤ ਨੂੰ ਖਿਲਵਾੜ ਨਹੀਂ ਕਰਦਾ। ਇੱਥੇ ਆਪਾਂ ਨੂੰ ਇਹ ਗੰਦ ਮੰਦ ਖਵਾਉਂਦੇ ਆ ਇੱਕ ਸਵਾਦ ਦੇ ਪਿੱਛੇ, ਇੱਕ ਆਪਣੇ ਜੀਭ ਦਾ ਜੀਭ ਦਾ ਸਵਾਦ ਹੀ ਹੈ ਗੱਲ ਆਪਣੇ ਲਈ। ਮੈਂ ਕਈ ਨਾ ਵੀਡੀਓ ਵੇਖੀਆਂ, ਇੱਕ ਆਪਣੇ ਪੰਜਾਬੀ ਬੰਦੇ ਦੀ ਰੇਹੜੀ ਲਾਈ ਹੋ ਤੇ ਇੱਕ ਇਹਨਾਂ ਦੀ ਭਈਆਂ ਦੀ ਲਾਈ ਹੁੰਦੀ ਹੈ। ਉੱਥੇ ਆਪਣੇ ਬੰਦੇ ਪੰਜਾਬੀ ਪੰਜਾਬੀ ਵਾਲਾ ਬੰਦਾ ਰੇਹੜੀ ਵਾਲਾ ਉੱਧਰ ਝਾਕੀ ਜਾਂਦਾ ਹੁੰਦਾ, ਕੱਲਾ ਖੜਾ ਹੁੰਦਾ ਤੇ ਉਹਨਾਂ ਕੋਲੇ ਲਾਈਨ ਲੱਗੀ ਹੁੰਦੀ ਹੈ। ਕੀ ਗੱਲ ਯਾਰ, ਆਪਾਂ ਇੰਨੇ ਹੀ ਗਿਰ ਗਏ? ਆਪਾਂ ਨੂੰ ਮਾੜਾ ਮੋਟਾ ਆਪਾਂ ਨੂੰ ਸਮਝ ਚਾਹੀਦੀ ਆ। ਆਪਾਂ ਇਹਨਾਂ ਨੂੰ ਅਵਾਇਡ ਕਰਕੇ ਆਪਣਾ ਜਿਹੜਾ ਕੋਈ ਪੰਜਾਬੀ ਬੰਦਾ ਆਪਣਾ ਕੋਈ ਰੇਹੜੀ ਲਾਉਂਦਾ ਜਾਂ ਕੋਈ ਆਪਦੀ ਦੁਕਾਨ ਕਰਦਾ, ਕੁਝ ਵੀ ਕਰਦਾ, ਉਹਦੀ ਸਪੋਰਟ ਆਪਾਂ ਵੱਧ ਤੋਂ ਵੱਧ ਕਰਨੀ ਆ ਤੇ ਉਹਨੂੰ ਆਪਾਂ ਪੂ- ਕਾਮਯਾਬ ਕਰਨਾ। ਉਹਨੂੰ ਵੇਖ ਕੇ ਕੋਈ ਹੋਰ ਵੀ ਆਪਦਾ ਕੰਮ ਸਟਾਰਟ ਕਰੇ। ਸਾਡੀ ਵੀਡੀਓ ਇੱਕ ਸਿੱਖਿਆ ਦੇ ਲਈ ਹੁੰਦੀ ਹੈ, ਇੱਕ ਮਨੋਰੰਜਨ ਲਈ ਹੁੰਦੀ ਹੈ। ਇਹਨੂੰ ਤੁਸੀਂ ਸਿੱਧੇ ਪਾਸੇ ਲੈ ਕੇ ਆਣਾ, ਉਹਨੂੰ ਪੁੱਠੇ ਪਾਸੇ ਲੈ ਕੇ ਆਣਾ, ਇਹ ਤੁਹਾਡੀ ਮਰਜ਼ੀ ਆ। ਸਾਡੇ ਚ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਸਾਡੇ ਚੈਨਲ ਨੂੰ ਕਰਨਾ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri sidhu, ਧੰਨਵਾਦ।